mjedar paheli। ਕੁੜੀਆਂ ਦੀ ਉਹ ਕਿਹੜੀ ਚੀਜ਼ ਹੈ ਜਿਸ ਵਿੱਚ ਹੱਡੀ ਨਹੀਂ ਹੁੰਦੀ, ਪਰ ਮੁੰਡੇ ਦਿਲੋਂ ਪਿਆਰ ਕਰਦੇ ਹਨ? ਦੱਸੋ। ਇਸ ਦਾ ਸਹੀ ਜਵਾਬ ਹੈ ਕੁੜੀਆਂ ਦਾ ਦਿਲ। ਦੂਸਰੀ ਪਹੇਲੀ, ਮਿਰਚ ਮੂੰਹ ਨਾਲੋਂ ਜ਼ਿਆਦਾ ਕਿੱਥੇ ਲੱਗਦੀ ਹੈ? ਇਸ ਦਾ ਸਹੀ ਜਵਾਬ ਹੈ ਖੇਤ ਵਿੱਚ। ਤੀਸਰੀ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਤੁਹਾਡੇ ਆਲੇ-ਦੁਆਲੇ ਹੈ ਪਰ ਤੁਸੀਂ ਇਸ ਨੂੰ ਦੇਖ ਨਹੀਂ ਸਕਦੇ? ਇਸ ਦਾ ਸਹੀ ਜਵਾਬ ਹੈ ਹਵਾ। ਚੌਥੀ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਵਿਆਹ ਤੋਂ ਪਹਿਲਾਂ ਸਾਰਿਆਂ ਦੀ ਹੈ, ਵਿਆਹ ਤੋਂ ਬਾਅਦ ਸਿਰਫ਼ ਪਤੀ ਦੀ ਹੈ? ਇਸ ਦਾ ਸਹੀ ਜਵਾਬ ਹੈ ਗਲਤੀ। ਪੰਜਵੀਂ ਪਹੇਲੀ, ਉਹ ਕਿਹੜਾ ਕੁੱਤਾ ਜਿਹੜਾ ਇਨਸਾਨ ਨੂੰ ਨਹੀਂ ਕੱਟਦਾ ਪਰ ਇਨਸਾਨ ਇਸ ਨੂੰ ਕੱਟਦਾ ਹੈ? ਇਸ ਦਾ ਸਹੀ ਜਵਾਬ ਹੈ ਹੌਟ ਡੌਗ। ਛੇਵੀਂ ਪਹੇਲੀ, ਉਹ ਕੌਣ ਵਿਅਕਤੀ ਹੈ ਜਿਸ ਨੂੰ 100 ਲੋਕਾਂ ਨੂੰ ਮਾਰਦਾ ਹੈ ਪਰ ਫਿਰ ਵੀ ਉਸ ਨੂੰ ਸਜ਼ਾ ਨਹੀਂ ਦਿੱਤੀ ਜਾਂਦੀ? ਇਸ ਦਾ ਸਹੀ ਜਵਾਬ ਹੈ ਫਾਂਸੀ ਦੇਣ ਵਾਲਾ। ਅੱਠਵੀਂ ਪਹੇਲੀ, ਕੀ ਮੈਂ ਤੁਹਾਨੂੰ ਦੱਸ ਸਕਦਾ ਹਾਂ ਕਿ ਇਹ ਆਪਣੀਆਂ ਲੱਤਾਂ ਨਾਲ ਨਹੀਂ ਚੱਲਦਾ ਪਰ ਫਿਰ ਵੀ ਚੱਲਦਾ ਰਹਿੰਦਾ ਹੈ? ਇਸ ਦਾ ਸਹੀ ਜਵਾਬ ਹੈ ਘੜੀ। ਅੱਠਵੀਂ ਪਹੇਲੀ, ਦਿਨ ਵੇਲੇ ਦੇਖਿਆ, ਰਾਤ ਨੂੰ ਗਾਇਬ ਹੋ ਜਾਂਦਾ ਹੈ, ਦੱਸੋ ਕੀ?
ਇਸ ਦਾ ਸਹੀ ਜਵਾਬ ਹੈ ਪਰਛਾਵਾਂ। ਨੌਵੀਂ ਪਹੇਲੀ, ਮੇਰੀਆਂ ਅੱਖਾਂ ਹਨ ਪਰ ਮੈਂ ਦੇਖ ਨਹੀਂ ਸਕਦਾ, ਦੱਸੋ ਮੈਂ ਕੌਣ ਹਾਂ? ਇਸ ਦਾ ਸਹੀ ਜਵਾਬ ਹੈ ਸੂਈ। 10ਵੀਂ ਪਹੇਲੀ, ਉੱਪਰ ਸੜਦਾ ਹੈ, ਥੱਲੇ ਡਿੱਗਦਾ ਹੈ, ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਮੋਮਬੱਤੀ। 11ਵੀਂ ਪਹੇਲੀ, ਦਰਵਾਜ਼ਾ ਖੋਲ੍ਹੋ ਪਰ ਖੁਦ ਅੰਦਰ ਨਾ ਜਾਓ, ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਚਾਬੀ। 12ਵੀਂ ਪਹੇਲੀ, ਸਭ ਦੇਖਦੇ ਹਨ ਪਰ ਛੂਹ ਨਹੀਂ ਸਕਦੇ, ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਸੁਪਨਾ। 12ਵੀਂ ਪਹੇਲੀ, ਬਾਹਰੋਂ ਸਖ਼ਤ ਅੰਦਰੋਂ ਨਰਮ, ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਅੰਡਾ।